ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਦੇਖ ਰਹੇ ਜੀ, ਬੜਾ ਤੁਹਾਡੀ ਦੇਖ ਲਓ ਜ਼ਮੀਨ ਕਾਫੀ, ਕਿੰਨੀ ਕੁ ਦੂਰ ਸੀਗੀ ਜਿਹੜੀ?
ਇੱਥੇ 15-16 ਕਿੱਲੇ ਸੀਗੇ ਜੀ।
ਅੱਛਾ, ਇੱਥੋਂ ਅੱਗੇ 15-16 ਕਿੱਲੇ?
ਹਾਂ।
ਅੱਛਾ।
ਉਹ ਫਿਰ ਕਹਿੰਦਾ ਪਹਿਲਾਂ ਹੜ੍ਹ ਆਏ ਸੀ, ਜਦੇ ਢਹਿ ਗਈ ਕਾਫੀ। ਹੁਣ 4-5 ਕਿੱਲੇ ਹੁਣ ਢਹਿ ਗਈ, ਪਾਪੂਲਰ ਲੱਗੇ ਸੀ।
ਅੱਛਾ। ਹਾਂ। ਕਾਫੀ ਨੁਕਸਾਨ ਹੋ ਗਿਆ ਨਾ?
ਨੁਕਸਾਨ ਆਹ ਦੇਖੋ ਤੁਸੀਂ ਸਾਹਮਣੇ, ਉਹ ਵੱਢ ਕੇ ਲਾਏ ਹੋਏ ਸੀ।
ਤੇ ਕੋਈ ਵੀ ਕਿਸੇ ਤਰ੍ਹਾਂ ਸਰਕਾਰੀ ਕਿਸੇ ਤਰ੍ਹਾਂ ਇੱਥੇ ਉਹ ਨਹੀਂ ਪਹੁੰਚੇ?
ਕੋਈ ਨਹੀਂ।
ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਨੁਕਸਾਨ ਕਾਫੀ ਹੈ ਜੀ, 4-5 ਲੱਖ ਦਾ ਇੱਕ ਕਿੱਲੇ ਚ ਹੁੰਦਾ।
ਅੱਛਾ। ਤੇ ਕਿੰਨੇ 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 ਹੋਣਗੇ ਤੁਹਾਡੇ?
4-5 ਕਿੱਲੇ।
ਅੱਛਾ। ਤੇ ਕਾਫੀ ਨੁਕਸਾਨ ਹੋ ਗਿਆ ਹੈ।
ਹਾਂ।
ਵੀ ਇਸ ਤਰ੍ਹਾਂ ਜੇ ਤਰ੍ਹਾਂ ਬਰਸਾਤ ਉੱਪਰ ਹੋਰ ਤੇਜ਼ ਆਉਂਦੀ ਹੈ ਤੇ ਫਿਰ ਆਉਣ ਵਾਲੇ ਸਮੇਂ ਪ੍ਰਮਾਤਮਾ ਨਾ ਕਰੇ ਹੋਰ ਨੁਕਸਾਨ ਹੋਵੇਗਾ।
ਹਾਂਜੀ, ਹਾਂਜੀ, ਆਹ ਦੇਖੋ ਮੋਟਰ ਖੜੀ ਆ ਆਪਣੀ।
ਹਾਂਜੀ।
ਆਹ ਇੱਥੋਂ ਹੁਣ ਮੋਟਰ, ਆਹ ਕਮਰਾ ਬਣਿਆ, ਡਿੱਗਣ ਵਾਲੀ ਥੋੜੀ ਜਿਹੀ, ਕਿ ਵੀ ਮੇਰੇ ਖਿਆਲ ਦੋ ਕੁ ਕਰਨ ਵਾਲੇ।
ਕੀ ਅਪੀਲ ਕਰ ਰਹੇ ਸਰਕਾਰ ਨੂੰ, ਕੀ ਕਹਿਣਾ?
ਅਸੀਂ ਇਹੀ ਕਹਿੰਦੇ ਵੀ ਇੱਥੇ ਆ ਕੇ ਕਹਿੰਦਾ ਦੇਖਣਾ ਚਾਹੀਦਾ। ਆਹ ਬੰਨ ਤੋਂ ਕਹਿੰਦਾ 1 ਕਿੱਲਾ ਕਰਿਆ।
ਅੱਛਾ।
ਹਾਂਜੀ, ਹਾਂਜੀ।
ਬੜਾ ਨੁਕਸਾਨ ਹੋਇਆ ਜੀ ਤੁਹਾਡਾ?
ਬਹੁਤ ਨੁਕਸਾਨ ਹੋ ਗਿਆ ਜੀ।
ਹੁਣ ਕੀ ਕਰ ਰਹੇ ਹੋ ਤੁਸੀਂ ਇਹਨੂੰ ਤਾਰਾਂ ਨੂੰ ਬੰਨ੍ਹ ਕੇ?
ਹਾਂਜੀ।
ਇਹ ਕੀ ਕਰ ਰਹੇ ਹੋ?
ਅਸੀਂ ਹੁਣ ਆਪ ਦਾ ਦਿਲ ਸਰਸ ਦਾ ਕਰ ਰਹੇ ਹਾਂ, ਮਾੜਾ ਨਾਲੋਂ ਨਾਲੋਂ ਬੂਟੇ ਆਪ ਦੇ ਪਪੂਲਰ ਵੱਢ ਕੇ ਅਸੀਂ ਨਾਲ ਲਾ ਰਹੇ ਹਾਂ ਅਸੀਂ ਵੀ ਕੋਈ ਨਾ ਕੋਈ ਫਾਇਦਾ ਹੋ ਸਕੇ।
ਪਾਣੀ ਤਾਂ ਬਹੁਤ ਬਹੁਤ ਤੇਜ਼ ਆ ਰਿਹਾ।
ਪਰ ਕੋਈ ਵੀ ਮਾੜੀ ਮੋਟੀ ਰੋਕ ਲੱਗ ਜੂ ਇਹਦੇ ਨਾਲ, ਤਾਂ ਕਰਕੇ ਅਸੀਂ ਇਹ ਪਪੂਲਰ ਆਪ ਦਾ ਹੀ ਆਹ ਪਪੂਲਰ ਵੱਢ ਵੁੱਢ ਕੇ ਇੱਥੇ ਲਾਉਣ ਲੱਗੇ ਹਾਂ ਵੀ ਚਲੋ ਕੋਈ ਨਾ ਕੋਈ ਫਾਇਦਾ ਹੋ ਜਾਵੇ। ਹੁਣ ਜ਼ਮੀਨ ਆ ਸਵੇਰੇ ਸਵੇਰੇ ਜਗ੍ਹਾ ਕਾਫੀ ਸੀ ਉਹ ਅੱਗੇ ਤੱਕ।
ਠੀਕ ਹੈ।
ਜਿਹੜੀ ਸਵੇਰੇ ਅੱਜ ਦੀ।
ਅੱਛਾ ਜੀ।
ਜਿਹੜੀ ਕੱਲ ਪਰਸੋਂ ਗਈ ਆ ਉਹ ਅਲੱਗ।
ਕਾਫੀ ਨੁਕਸਾਨ ਹੋ
ਹਾਂ, ਬਹੁਤ ਨੁਕਸਾਨ ਹੋ ਗਿਆ। ਆ ਸਾਡੇ ਦੇ ਦੇ ਕਿੱਲਾ ਡੇਢ ਕਿੱਲਾ ਹੁਣੇ ਡਿੱਗ ਗਿਆ ਹੁਣੇ ਹੀ। ਨਾਲੇ ਅਸੀਂ 1 ਘੰਟਾ ਹੋਇਆ ਇਹਨੂੰ ਹਜੇ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹਿਣਾ?
ਹਾਂਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਸਾਡੀ ਮਦਦ ਕਰਨ ਆ ਕੇ। ਮਦਦ ਕਰਨ ਆ ਕੇ।
ਇਹਨਾਂ ਦੇ 16-17 ਕਿੱਲੇ ਸੀ, ਵਿੱਚ ਪਪੂਲਰ ਲੱਗੇ ਸੀ, ਘੱਟੋ ਘੱਟ 50-60 ਲੱਖ ਦੇ ਤਾਂ ਪਪੂਲਰ ਚੱਲ ਗਏ। ਉਹ ਜ਼ਮੀਨ ਤਾਂ ਜਿਹੜੀ ਚਲੋ ਗਈ ਆ, ਉਹ ਗਈ ਆ, ਕਿਉਂ ਦਰਿਆ ਦੇ ਵਿੱਚ ਪੈਂਦੀ ਗਈ ਆ। ਪਰ ਜਿਹੜਾ ਨੁਕਸਾਨ ਹੋ ਗਿਆ, ਹੁਣ ਆਹ ਸਵੇਰ ਤੋਂ ਇਹ ਆਪ ਲੱਗ ਰਿਹਾ ਪਪੂਲਰ ਵੱਢ ਵੱਢ ਓਟ ਲਾਣ ਵੀ ਪਾਣੀ ਥੋੜਾ ਜਿਹਾ ਬਹਾਅ ਘੱਟ ਹੋਵੇ, ਜ਼ਮੀਨ ਘੱਟ ਜਾਵੇ। ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ, ਇਹਨਾਂ ਵੱਲੋਂ ਮੈਂ ਮੰਗ ਕਰ ਰਿਹਾ ਵਾਂ।
ਭੁੱਲ ਜੀ, ਦੇਖਿਆ ਜੀ, ਆਹ ਲਗਾਈ ਦੇ ਰਹੇ, ਫਿਰ ਵੀ ਉਹ ਤਾਂ ਜ਼ਮੀਨ ਫਿਰ ਵੀ ਘੱਟ ਰਹੀ।
ਪਾਣੀ ਦਾ ਬਹਾਅ ਬਹੁਤ ਤੇਜ਼ ਹੈ ਜੀ, ਉਹ ਦੇਖੋ ਡਿੱਗਦੀਆਂ, ਢੀਗਾਂ ਡਿੱਗ ਰਹੀਆਂ ਨੇ, ਪਾਣੀ ਇੰਨਾ ਤੇਜ਼ ਆ ਰਿਹਾ, ਇਹ ਨਹੀਂ ਪਤਾ ਕੱਲ ਤੱਕ ਪਾਣੀ ਬੰਨ ਨਾ ਲੱਗ ਜਾਵੇ। ਇਹਨਾਂ ਵੱਲੋਂ ਮੈਂ ਆਪ ਖੁਦ ਬੇਨਤੀ ਕਰ ਰਿਹਾ ਪ੍ਰਸ਼ਾਸਨ ਅੱਗੇ ਕਿ ਇੱਕ ਤਾਂ ਇੱਥੇ ਆ ਕੇ ਸਾਰ ਲਈ ਜਾਵੇ ਇਹਨਾਂ ਦੀ, ਦੂਜਾ ਜੋ ਵੀ ਇਹਨਾਂ ਦਾ ਮੁਆਵਜ਼ਾ ਬਣਦਾ ਦਿੱਤਾ ਜਾਵੇ, ਕਿਉਂਕਿ ਦੇਖੋ ਪੂਰੀ ਪੱਧਰ ਜ਼ਮੀਨ ਆ, ਕਣਕ ਝੋਨਾ ਹੁੰਦਾ ਰਿਹਾ ਵਾ, ਹੁਣ ਤਾਂ ਇਹਨਾਂ ਨੇ ਪਪੂਲਰ ਲਾਏ ਆ। ਪਿੱਛੇ ਜੇ ਮੰਤਰੀ ਸਾਹਿਬ ਦਾ ਬਿਆਨ ਆ, ਸਪੀਕਰ ਸਾਹਿਬ ਦਾ, ਕਿ ਜਿਹੜਿਆਂ ਦੀ ਜ਼ਮੀਨ ਵਿੱਚ ਉਹ ਆਪਣਾ ਰੇਤਾ ਆਪ ਚੁਕਾ ਸਕਦੇ ਨੇ, ਪਰ ਕੋਈ ਚੁਕਾਉਣ ਦਾ ਮੌਕਾ ਹੀ ਨਹੀਂ, ਕੋਈ ਦਿੰਦਾ ਹੀ ਨਹੀਂ ਕਿਸੇ ਨੂੰ। ਵਿੱਚੋਂ ਵਿਚਾਲਿਓਂ ਸਾਫ਼ ਕੀਤਾ ਹੁੰਦਾ ਤਾਂ ਸਾਡੀਆਂ ਜ਼ਮੀਨਾਂ ਤਾਂ ਨਾ ਜਾਂਦੀਆਂ।
ਅਸੀਂ ਇਹੀ ਮੰਗ ਕਰਦੇ ਹਾਂ ਕਿ ਇੱਥੇ ਇੱਕ ਤਾਂ ਸਾਰ ਲਈ ਜਾਵੇ। ਮੈਂ ਮਿਹਰਬਾਨ ਥਾਣੇ 'ਚ ਵੀ ਫੋਨ ਕਰ ਲਿਆ, ਐਸਐਸਪੀ ਨੂੰ ਵੀ ਫੋਨ ਕਰ ਲਿਆ, ਬਿਜੀ ਚੱਲ ਰਹੇ ਸੀਗੇ। ਮਿਹਰਬਾਨ ਵਾਲਿਆਂ ਨਾਲ ਗੱਲ ਹੋਈ ਆ, ਪ੍ਰਸ਼ਾਸਨ ਕਹਿੰਦੇ ਦੇਖਣ ਆਵਾਂਗੇ, ਪਰ ਹਜੇ ਤੱਕ ਸਾਡੇ ਕੋਲ ਕੋਈ ਨਹੀਂ ਆ ਪਹੁੰਚਿਆ ਹੈਗਾ। ਮੈਂ ਮੁੰਡੀਆ ਸਾਹਿਬ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਆ ਕੇ ਇਹਨਾਂ ਦੀ ਸਾਰ ਲਿੱਤੀ ਜਾਵੇ। ਆਹ ਦੇਖ ਲਓ ਕਿੱਦਾਂ ਢੀਗਾ ਜਾਂਦੀ ਆ।
ਦੇਖੋ। ਦੇਖਦੇ ਦੇਖਦੇ ਕਿਸ ਤਰ੍ਹਾਂ ਦੇਖ ਲਓ, ਕਿਸ ਤਰ੍ਹਾਂ ਥੱਲੇ ਧੱਸਦੀ ਜਾ ਰਹੀ ਹੈ। ਆ ਦੇਖ ਲਓ, ਦੇਖਦੇ ਦੇਖਦੇ ਹੋਇਆ ਕਿ
ਆਪਣੇ ਖੜੇ ਖੜੇ ਸਾਹਿਲ ਜੀ 1.5 ਕਿੱਲਾ ਜ਼ਮੀਨ ਦਾ ਵਿੱਚ ਚਲ ਗਿਆ ਖੜੇ ਖੜੇ ਹੀ। ਤੁਸੀਂ ਦੇਖ ਰਹੇ ਆ ਪਪੂਲਰ ਵੱਢ ਵੱਢ, ਆਪਣੇ ਪਪੂਲਰ ਵੱਢ ਵੱਢ ਓਟ ਲਾ ਰਹੇ ਆ ਅਸੀਂ। ਆਹ ਦੇਖੋ ਕਿੱਦਾਂ ਢਿੱਗਾਂ ਡਿੱਗ ਰਹੀਆਂ।
ਹਾਂ।
ਬੱਚਿਆਂ ਵਾਂਗੂ ਪਾਲੇ ਪਪੂਲਰ ਜਦੋਂ ਐਦਾਂ ਅੱਖਾਂ ਦੇ ਸਾਹਮਣੇ ਜਾਂਦੇ ਆ, ਬੰਦੇ ਦਾ ਨਾ ਦਿਲ ਰੋਣਾ ਆਂਦਾ ਜੀ।
ਹੁੰਦਾ ਜੀ, ਹੁੰਦਾ, ਸਹੀ।
ਨੁਕਸਾਨ ਤਾਂ ਜਿਹੜਾ ਹੁੰਦਾ ਹੁੰਦਾ, ਕੁਦਰਤ ਦੀ ਮਾਰ ਆ, ਚਲੋ ਅਸੀਂ ਕਹਿ ਨਹੀਂ ਸਕਦੇ ਵੀ ਕਿਸੇ ਨੇ ਕਰਤਾ ਹੈ। ਕੁਦਰਤ ਆ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ। ਪਰ ਪ੍ਰਸ਼ਾਸਨ ਨੂੰ ਇਹਦੇ ਵਾਸਤੇ ਕੋਈ ਨਾ ਕੋਈ ਮੈਪ ਬਣਾਉਣਾ ਚਾਹੀਦਾ, ਕੋਈ ਇਹਦਾ ਸੁਵਿਧਾ ਰੱਖਣੀ ਚਾਹੀਦੀ ਹੈ ਵੀ ਆਉਣ ਵਾਲੇ ਹਰ ਸਾਲ ਇਹ ਆਂਦਾ ਪਾਣੀ ਦਾ, ਇਹ ਨਹੀਂ ਵੀ ਇੱਕ ਵਾਰੀ ਆਂਦਾ, ਹਰ ਸਾਲ ਇਹ ਆਂਦਾ।